ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ, ਗੁਰਗੱਦੀ ਤੇ ਵਿਰਾਜਮਾਨ ਪ੍ਰਤੱਖ ਸਤਿਗੁਰੂ, ਸਾਰੀ ਦੁਨੀਆ ਦੇ ਸਾਂਝੇ ਰਹਿਬਰ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ ਬੈਠੀ ਗੁਰੂ ਰੂਪ, ਗੁਰੂ ਪਿਆਰੀ ਤੇ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੋ, ਗੱਜ ਕੇ ਫਤਿਹ ਬੁਲਾਓ। ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਸਾਂਝੀ ਕਰੋ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਨੇ ਬਹੁਤ ਮਹਾਨ ਬਖਸ਼ਿਸ਼ ਕੀ ਕਿਰਪਾ ਕੀਤੀ ਹੈ, ਜੋ ਕਿ ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ, ਜਿਨ੍ਹਾਂ ਦੇ ਸਮੁੱਚੇ ਪਰਿਵਾਰ ਨੂੰ ਗੁਰੂ ਸਾਹਿਬ ਜੀ ਨੇ ਬੜੀਆਂ ਹੀ ਖੁਸ਼ੀਆਂ ਬਖਸ਼ਿਸ਼ ਕੀਤੀ ਹੈ। ਭਾਵੇਂ ਕਿ ਗੁਰੂ ਸਾਹਿਬ ਜੀ ਹਰ ਵੇਲੇ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ ਵਾਲੇ ਹਨ, ਆਪਣੇ ਸੇਵਕਾਂ ਨੂੰ ਗੁਰੂ ਸਾਹਿਬ ਜੀ ਮਹਾਨ ਬਖਸ਼ਿਸ਼ਾਂ ਰਹਿਮਤਾਂ ਦੇ ਨਾਲ ਨਿਵਾਜਦੇ ਹਨ। ਆਪਾਂ ਆਮ ਹੀ ਗੁਰੂ ਸਾਹਿਬ ਜੀ ਦੇ ਬਚਨ ਸੁਣਦੇ ਤੇ ਪੜ੍ਹਦੇ ਹਾਂ, ਗਰੀਬ ਨਵਾਜ ਗੁਸਈਆਂ ਮੇਰਾ। ਹਮੇਸ਼ਾ ਹੀ ਗੁਰੂ ਸਾਹਿਬ ਜੀ ਗਰੀਬਾਂ ਨੂੰ ਨਵਾਜਦੇ ਹਨ ਤੇ ਗਰੀਬਾਂ ਨੂੰ ਨਵਾਜਦੇ ਹੋਏ ਸਾਡੀ ਹਰ ਇੱਕ ਜ਼ਿੰਦਗੀ ਦੀ ਜ਼ਰੂਰਤ ਨੂੰ ਗੁਰੂ ਸਾਹਿਬ ਜੀ ਪੂਰਾ ਕਰਦੇ ਆ। ਹਰ ਇੱਕ ਚੀਜ਼ ਜੋ ਸਾਨੂੰ ਚਾਹੀਦੀ ਹੈ ਉਹ ਗੁਰੂ ਦੇ ਘਰੋਂ, ਪਰਮੇਸ਼ਰ ਦੇ ਘਰੋਂ ਸਾਨੂੰ ਪ੍ਰਾਪਤ ਹੁੰਦੀ ਹੈ। ਇਹਦੇ ਵਿੱਚ ਕੋਈ ਅਤਕਥਨੀ ਨਹੀਂ, ਕਿਉਂਕਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਅਸੀਂ ਖਾਂਦੇ ਹੀ ਅਕਾਲ ਪੁਰਖ ਪਰਮੇਸ਼ਰ ਦਾ, ਗੁਰੂ ਦਾ ਦਿੱਤਾ ਹੈ। ਕਿੰਨੇ ਯਤਨ ਇਹ ਮਨੁੱਖ ਕਰਦਾ ਹੈ, ਪਰ ਸਾਧ ਸੰਗਤ ਜੀ, ਮਨੁੱਖ ਦਾ ਹਰ ਇੱਕ ਕੀਤਾ ਯਤਨ ਫੇਲ ਹੈ। ਜੇਕਰ ਗੁਰੂ ਦੀ, ਅਕਾਲ ਪੁਰਖ ਵਾਹਿਗੁਰੂ ਜੀ ਦੀ ਖੁਸ਼ੀ ਇਸ ਮਨੁੱਖ ਦੀ ਝੋਲੀ ਵਿੱਚ ਪੈ ਜਾਵੇ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਾਡੇ ਜੀਵਨ ਵਿੱਚ ਖੁਸ਼ੀਆਂ ਖੇੜੇ ਤਾਂ ਹੀ ਨੇ ਜੇ ਗੁਰੂ ਦੀ ਨੇ ਮਿਹਰ ਹੈ, ਨਜ਼ਰ ਹੈ। ਜੇ ਗੁਰੂ ਦੀ ਨਜ਼ਰ ਨਹੀਂ, ਜੇ ਗੁਰੂ ਦੀ ਰਹਿਮਤ ਨਹੀਂ, ਤਾਂ ਸਾਡੇ ਜੀਵਨ ਵਿੱਚ ਖੁਸ਼ੀਆਂ ਵੀ ਨਹੀਂ। ਜੇ ਅੱਜ ਅਸੀਂ ਵੇਖਦੇ ਹਾਂ ਕਿ ਸਾਡੇ ਜੀਵਨ ਵਿੱਚ ਖੁਸ਼ੀ ਨਹੀਂ ਹੈ, ਤਾਂ ਸਾਨੂੰ ਇਹ ਜਾਣ ਲੈਣਾ ਚਾਹੀਦਾ ਹੈ ਕਿ ਸਾਡੇ ਉੱਤੇ ਅਕਾਲ ਪੁਰਖ ਪਰਮੇਸ਼ਰ ਪ੍ਰਭੂ ਦੀ, ਗੁਰੂ ਦੀ ਖੁਸ਼ੀ ਨਹੀਂ ਹੈ। ਜੇ ਸਾਡੇ ਜੀਵਨ ਵਿੱਚ ਖੁਸ਼ੀ ਹੈ, ਸਾਡੇ ਜੀਵਨ 'ਚ ਖੇੜਾ ਹੈ। ਸਾਧ ਸੰਗਤ ਜੀ, ਜਿਹੜੀ ਖੁਸ਼ੀ ਅਤੇ ਖੇੜਾ ਹੈ ਨਾ, ਜਿਹੜਾ ਸੁੱਖ ਹੈ, ਅਸਾਂ ਸਾਰੇ ਲੋਕਾਂ ਨੂੰ ਭੁਲੇਖਾ ਹੈ ਕਿ ਦੁਨੀਆ ਦੀਆਂ ਤਮਾਮ ਚੀਜ਼ਾਂ ਜੇਕਰ ਮੇਰੇ ਕੋਲ ਆ ਜਾਣਗੀਆਂ ਤੇ ਮੈਨੂੰ ਸੁੱਖ ਮਿਲ ਜਾਏਗਾ। ਦੁਨੀਆ ਦੀਆਂ ਬਹੁਤ ਸਾਰੀਆਂ ਚੀਜ਼ਾਂ ਜੇਕਰ ਮੈਂ ਹਾਸਲ ਕਰ ਲਵਾਂਗਾ ਤਾਂ ਮੈਂ ਸੁਖੀ ਹੋ ਜਾਵਾਂਗਾ। ਪਰ ਇਹ ਮਨੁੱਖ ਦਾ ਸਭ ਤੋਂ ਵੱਡਾ ਭੁਲੇਖਾ ਹੈ। ਸਾਡੇ ਜੀਵਨ ਦੇ ਵਿੱਚ ਵਸਤੂਆਂ ਤਾਂ ਆ ਜਾਂਦੀਆਂ ਨੇ, ਸਾਡੇ ਜੀਵਨ ਦੇ ਵਿੱਚ ਅਸੀਂ ਆਰਥਿਕ ਤੌਰ ਤੇ ਤਰੱਕੀ ਤਾਂ ਕਰ ਲੈਂਦੇ ਹਾਂ, ਪਰ ਜਿਹੜਾ ਸਕੂਨ, ਜਿਹੜਾ ਸਬਰ, ਜਿਹੜੀ ਸ਼ਾਂਤੀ ਸਾਨੂੰ ਮਿਲਣੀ ਹੈ ਨਾ, ਉਹ ਦੁਨੀਆ ਦੇ ਤਮਾਮ ਪਦਾਰਥਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨਹੀਂ ਹੈ। ਫਿਰ ਮਹਾਰਾਜ ਜੀ ਨੂੰ ਸਿੱਖਾਂ ਨੇ ਪੁੱਛਿਆ, ਸੱਚੇ ਪਾਤਸ਼ਾਹ, ਫਿਰ ਜੇ ਦੁਨੀਆ ਦੇ ਤਮਾਮ ਪਦਾਰਥਾਂ ਦੇ ਵਿੱਚ ਸੁੱਖ ਨਹੀਂ ਹੈ ਤੇ ਸੁੱਖ ਹੈ ਕਿੱਥੇ? ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਸ਼ਲੋਕ ਆਪਾਂ ਹੁਣੀ ਸਰਵਣ ਕੀਤੇ ਹੈ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੀ ਬਚਨ ਕਰਦੇ? ਸਾਹਿਬ ਕਹਿੰਦੇ, ਜੋ ਸੁਖ ਕੋ ਚਾਹੈ ਸਦਾ। ਹੁਣ ਤੇ ਸਦਾ ਸ਼ਬਦ ਲਾਇਆ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਜਿਹੜਾ ਸੁੱਖ ਨੂੰ ਸਦਾ ਚਾਹੁੰਦਾ ਹੈ, ਜੋ ਸੁਖ ਕੋ ਚਾਹੈ ਸਦਾ, ਜਿਹੜਾ ਸਦਾ ਵਾਸਤੇ ਸੁੱਖ ਨੂੰ ਚਾਹੁੰਦਾ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਸ਼ਰਨ ਰਾਮ ਕੀ ਲੇਹ। ਦੇਖੋ ਕਿੱਡਾ ਵੱਡਾ ਵਚਨ ਗੁਰੂ ਸਾਹਿਬ ਨੇ ਕੀਤਾ। ਜਿਹੜਾ ਸੁੱਖ ਸਾਨੂੰ ਦੁਨੀਆ ਦੇ ਤਮਾਮ ਪਦਾਰਥਾਂ ਵਿੱਚੋਂ ਨਹੀਂ ਮਿਲਣਾ। ਅੱਜ ਬਹੁਤ ਬੰਦੇ ਨੇ ਜਿਨ੍ਹਾਂ ਕੋਲ ਦੁਨੀਆ ਦਾ ਹਰ ਸੁੱਖ ਹੈ, ਪਰ ਜੇ ਉਹਨਾਂ ਨੂੰ ਪੁੱਛ ਕੇ ਵੇਖੋ ਤੇ ਅੰਦਰੋਂ ਉਹ ਦੁਖੀ ਨੇ। ਕਾਰਨ ਕੀ ਹੈ? ਦੁਨੀਆ ਦੇ ਪਦਾਰਥ ਤਾਂ ਮਿਲ ਗਏ ਹਨ, ਪਰ ਸਾਸਨੀ ਸੁੱਖਾਂ ਨੂੰ ਦੇਣ ਵਾਲਾ ਦਾਤਾ ਉਹਨਾਂ ਦੇ ਜੀਵਨ ਦੇ ਵਿੱਚੋਂ ਵਿਸਰਿਆ ਹੋਇਆ ਹੈ। ਸੁੱਖਾਂ ਨੂੰ ਦੇਣ ਵਾਲਾ ਦਾਤਾ ਉਹਨਾਂ ਦੇ ਜੀਵਨ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦੇ ਜੀਵਨ ਤੋਂ ਕੋਹਾਂ ਦੂਰ ਹੈ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ, ਜਿਸ ਦਾਤੇ ਨੇ ਤੈਨੂੰ ਇੰਨੀਆਂ ਵਸਤੂਆਂ ਦਿੱਤੀਆਂ, ਜਿਸ ਦਾਤੇ ਨੇ ਤੈਨੂੰ ਦੁਨੀਆ ਦੇ ਪਦਾਰਥਾਂ ਦੇ ਨਾਲ ਭਰ ਦਿੱਤਾ ਹੈ, ਐਸੇ ਦਾਤੇ ਨੂੰ ਤੂੰ ਸਦਾ ਸਦਾ ਵਾਸਤੇ ਯਾਦ ਰੱਖ।
ਐਸੇ ਦਾਤੇ ਨੂੰ ਤੂੰ ਆਪਣੇ ਜੀਵਨ ਦਾ ਆਧਾਰ ਬਣਾ ਲੈ, ਸਾਚਾ ਨਾਮ ਮੇਰਾ ਆਧਾਰੋ। ਤੇਰੀ ਜ਼ਿੰਦਗੀ ਦਾ ਕੋਈ ਦਿਨ ਉਹਦੀ ਯਾਦ ਤੋਂ ਬਗੈਰ ਨਹੀਂ ਜਿਉਣਾ ਚਾਹੀਦਾ। ਤੇਰੀ ਜ਼ਿੰਦਗੀ ਦਾ ਹਰ ਦਿਨ ਉਹਦੇ ਨਾਲ ਹੋਵੇ। ਜਿੱਦਣ ਸਾਡੀ ਜ਼ਿੰਦਗੀ ਦਾ ਹਰ ਦਿਨ, ਹਰ ਘੜੀ, ਹਰ ਪਲ ਪਰਮੇਸ਼ਰ ਦੇ ਨਾਲ ਬੀਤੇਗੀ ਨਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਤੈਨੂੰ ਕਦੇ ਵੀ ਉਹ ਤੋਟ ਨਹੀਂ ਆਣ ਦੇਵੇਗਾ। ਆਖੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਫਿਰ ਬਚਨ ਗੁਰੂ ਸਾਹਿਬ ਜੀ ਦਾ ਆਪਾਂ ਸਾਰੇ ਰਲ ਮਿਲ ਕੇ ਸਦਾ ਪੜ੍ਹਦੇ ਹੀ ਰਹਿੰਦੇ ਹਾਂ।